ਹਾਂਜੀ ਦੋਸਤੋ, 29 ਮਈ ਨੂੰ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਤਾਂ ਦੇਖੋ ਯਾਰ ਕਿੰਨਾ ਇਕੱਠ ਹੋਇਆ ਯਾਰ। ਦਿਲਾਂ ਦੇ ਵਿੱਚ ਪਿਆਰ ਦੇਖੋ ਯਾਰ ਲੋਕਾਂ ਦੇ। ਭਾਵੇਂ ਅੱਜ ਇਸ ਦੁਨੀਆ ਦੇ ਵਿੱਚ ਸਿੱਧੂ ਨਹੀਂ ਹੈਗਾ ਤੇ ਦੇਖੋ ਯਾਰ ਉਸ ਨੂੰ ਚਾਹੁਣ ਵਾਲੇ ਲੋਕ ਦੇਖੋ ਕਿੰਨੇ ਯਾਰ, ਇਕੱਠ ਕਰਕੇ ਵਿਸ਼ਵਾਸ ਦਿਵਾਤਾ ਯਾਰ। ਜਿੰਨੇ ਵੀ ਉਸ ਨੂੰ ਪਿਆਰ ਕਰਨ ਵਾਲੇ ਲੋਕ ਆ ਨਾ ਯਾਰ, ਉਹਨਾਂ ਦੇ ਦਿਲਾਂ ਵਿੱਚ ਵਸਦਾ ਸਿੱਧੂ, ਕਦੇ ਵੀ ਨਹੀਂ ਮਿਟ ਸਕਦਾ, ਰਹਿੰਦੀ ਦੁਨੀਆ ਤੱਕ ਨਾਂ ਰਹੂਗਾ ਸਿੱਧੂ ਦਾ ਯਾਰ। ਧੰਨ ਦੇ ਆ ਮਾਂ ਪਿਓ ਸਿੱਧੂ ਦੇ, ਜਿਨ੍ਹਾਂ ਦੇ ਦਿਲ 'ਤੇ ਕੀ ਬੀਤੀ ਹੋਣੀ ਆ, ਕਿੰਨਾ ਕੁਝ ਹੋ ਗਿਆ ਯਾਰ। ਤਾਂ ਦੇਖੋ ਹੌਸਲਾ ਨਹੀਂ ਹਾਰੇ ਯਾਰ। ਛੋਟੇ ਸਿੱਧੂ ਕਰਕੇ ਨਾ ਮਾਂ ਪਿਓ ਨੂੰ ਹੌਸਲਾ ਤਾਂ ਹੋ ਗਿਆ। ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਤੇ ਮਾਂ ਪਿਓ ਦੇ ਦਿਲ 'ਤੇ ਕੀ ਬੀਤਦੀ ਹੋਣੀ ਆ ਤੇ ਸਾਰੇ ਸੁਪਨੇ ਚੂਰ ਹੋ ਗਏ। ਪਿਓ ਆਪਣੇ ਪੁੱਤ ਖਾਤਰ ਨਾ ਪਤਾ ਨਹੀਂ ਕਿੰਨੇ ਕੁ ਸੁਪਨੇ ਸਜਾਉਂਦਾ ਹੁੰਦਾ, ਉਹ ਇੱਕ ਵੀ ਸੁਪਨਾ ਪੂਰਾ ਨਹੀਂ ਹੋਇਆ। ਪਰ ਪਰਮਾਤਮਾ ਇਹੋ ਜਿਹੀ ਕਿਰਪਾ ਰੱਖੇ ਤੇ ਛੋਟੇ ਸਿੱਧੂ ਦੇ ਮਿਹਰ ਭਰਿਆ ਹੱਥ ਰੱਖੇ ਸਿਰ 'ਤੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।